ਮਤਲਬ ਗੱਲ ਕਰਾ ਅਗਰ ਆਪਾਂ ਨੂੰ ਇਧਰ ਏਸੀ ਚਾਹੀਦਾ ਇਧਰ ਏਸੀ ਮਿਲ ਜੂ ਇਧਰ ਆਪਾਂ ਨੂੰ ਹੀਟਰ ਚਾਹੀਦਾ ਇਧਰ ਹੀਟਰ ਠੀਕ ਹੈ ਲਾਈਵ ਇਧਰ ਭਈ ਨਾ ਇਹ ਉਧਰਲਾ ਬੰਦਾ ਉਹਦਾ ਇਹ ਅਲੱਗ ਤੋਂ ਏਸੀ ਰੱਖ ਸਕਦਾ ਇਧਰਾਂ ਅਲੱਗ ਤੋਂ ਜੇ ਤੁਹਾਨੂੰ 18 ਡਿਗਰੀ ਟੈਂਪਰੇਚਰ ਦੇ ਨਾਲ 18 ਵਿੱਚ ਮਿਲ ਜੂਗਾ ਇਧਰਲੇ ਨੂੰ 20 ਵੀ ਮਿਲ ਜੂਗਾ ਇਹ ਲਾਈਵ ਇਹਦਾ ਆ ਸ਼ੀਸ਼ਾ ਵੀ ਸੈਂਸਰ ਵਾਲਾ ਵੀ ਇਹ ਆ ਠੀਕ ਹੈ ਜਦ ਇਹਨੇ ਪਿੱਛੋਂ ਇਹਦੇ ਆ ਸੈਂਸਰ ਤੇ ਲਾਈਟ ਪੈਣੀ ਹੈ ਇਹਨੇ ਆਪੇ ਰਾਤ ਨੂੰ ਆਟੋਮੈਟਿਕ ਡਾਰਕ ਹੋ ਜਾਣਾ ਅੱਛਾ ਵੀ ਆਪਾਂ ਨੂੰ ਅੱਖਾਂ 'ਚ ਲਾਈਟ ਲੂਟ ਪੈਣ ਦੀ ਕੋਈ ਦਿੱਕਤ ਨਹੀਂ ਆਉਂਦੀ ਹੂੰ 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 ਆ ਦੇਖੋ ਇਹਦੇ ਆ ਸਟicker ਵੀ ਹਾਲ ਤੱਕ ਲੱਗੇ ਪੈਣੇ ਨਹੀਂ ਇਹ ਜਦੋਂ ਨਰਮਾ ਅਗਰ ਆਪਾਂ ਪਾਲੀਏ ਨਾ ਮਾਰਕੀਟ ਤੇ ਲੈ ਕੇ ਉਹਦੇ ਨਹੀਂ ਆਉਂਦਾ ਇਹ ਹਾਂਜੀ ਮਿੱਤਰੋ ਬਈ ਸਤਿ ਸ੍ਰੀ ਅਕਾਲ ਤੇ ਅੱਜ ਬਈ ਮੈਂ ਜਿਹੜੀ ਕਾਰ ਤੁਹਾਨੂੰ ਦੇਣ ਜਾ ਰਿਆਂਗੇ ਅ ਅਣਗਿਣਤਾ ਫੀਚਰ ਨੇ ਬਈ ਉਹਦੇ ਵਿੱਚ ਅਗਰ ਆਪਾਂ ਫੀਚਰ ਦੇਖਣ ਲੱਗ ਗਏ ਲਗਭਗ ਰਾਤ ਲੰਘ ਜੇ ਬਈ ਹਨਾ ਪਰ ਤੁਹਾਨੂੰ ਮੈਂ ਛੋਟੀ ਜੀ ਵੀਡੀਓ ਦੇ ਵਿੱਚ ਦੱਸੂਗਾ ਤੇ ਜਿਹੜੀ ਇਹ ਕਾਰ ਹੈ ਆਪਣੇ ਲਵੇ ਸੇਲ ਦੇ ਉੱਤੇ ਵੀ ਆ ਇੱਕ ਵਧੀਆ ਘਰੇਲੂ ਕਾਰ ਆ ਗਈ ਜਿਹੜੀ ਤੁਹਾਨੂੰ ਅੱਜ ਆਪਾਂ ਦੇਣ ਜਾ ਰਿਹਾ ਬਈ ਹਨਾ ਇਹ ਘਰੇਲੂ ਕਾਰ ਬਈ ਹੈ ਨਾ ਤੁਹਾਨੂੰ ਕਿਸਕ ਰੇਟ ਤੇ ਮਿਲੂਗੀ ਕੀ ਕੁਛੇ ਦੇ ਫੀਚਰ ਹੋਣਗੇ ਅਗਰ ਤੁਹਾਨੂੰ ਲੈਣੀ ਆ ਤਾਂ ਤੁਸੀਂ ਇਹ ਵੀਡੀਓ ਨੂੰ ਬਈ ਹੈ ਨਾ ਐਂਡ ਤੱਕ ਦੇਖਿਓ ਤੁਹਾਨੂੰ ਮੈਂ ਸਾਰੀ ਡਿਟੇਲ ਦਵਾਂਗਾ ਗੱਡੀ ਬਾਰੇ ਤੇ ਆਹਾ ਮੇਰੇ ਲਵੇ ਬਈ ਨਾ ਇਹ ਹੈਗੇ ਗੱਡੀ ਦੀ ਚਾਬੀ ਬਈ ਹੁਣ ਚੈੱਕ ਕਰ ਲਓ ਬਈ ਨਾ ਇਹ ਗੱਡੀ ਚਾਬੀ ਇਹਦੇ ਨਾਲ ਸਟਾਰਟ ਹੁੰਦੀ ਹੈ ਕਾਰ ਇਹ ਤੇ ਹੁਣ ਇਹ ਦੇਖ ਲਓ ਬਈ ਨਾ ਜਦੋਂ ਇਹ ਚਾਬੀ ਹੈ ਇਟ ਮੀਨ ਇਹ ਘੁੰਮਦੀ ਦਾ ਹੈ ਨਹੀਂਗੀ ਇਹ ਹੈਗੇ ਪੁਸ਼ ਬਟਨ ਸਟਾਰਟ ਸਭ ਤੋਂ ਪਹਿਲੀ ਗੱਲ ਬਈ ਇਹ ਕਾਰ ਦੀ ਮੈਂ ਗੱਲ ਕਰੂੰਗਾ ਨਾਮ ਵਗੈਰਾ ਸਾਰਾ ਕੁਝ ਬਈ ਨਾਲ ਗੱਲਬਾਤ ਕਰਦੇ ਆਂ ਕਿ ਬਈ ਹੈਗਾ ਆਪਣੇ ਨਾਲ ਬਈ ਸਸੀ ਕਾਰ ਸਸੀ ਕਾਰ ਸਵਾਦ ਵੀਰੇ ਆਪਣੇ ਬੇਲ ਉੱਤੇ ਹੈ ਨਾ ਹਾਂਜੀ ਏ ਬਈ ਆਪਣੀ ਪਰਸਨਲ ਕਾਰ ਆ ਤੁਹਾਡੀ ਹਾਂਜੀ ਆਪਾਂ ਕਰੇ ਰੱਖੀਏ ਠੀਕ ਆ ਬਈ ਅੱਛਾ ਆਪਣਾ ਜੇ ਬਾਈ ਕਿਸੇ ਨੇ ਨਾ ਕੋਈ ਚਾਹਵਾਨ ਹੈ ਆਹ ਕਾਰ ਕਿੱਥੋਂ ਲਿਜਾ ਸਕਦਾ ਮੈਨੂੰ ਇਹ ਦੱਸੋਗੇ ਇਹ ਆਪਾਂ ਧੂਰੀ ਸ਼ਹਿਰ ਆਉਣਾ ਜੀ ਹਾਂਜੀ ਹਾਂਜੀ ਥੀਰ ਟ੍ਰੱਕ ਇਹਦੇ ਨਾਲ ਆ ਓਕੇ ਆ ਕੇ ਕਾਲ ਕਰ ਲੈਣਾ ਆਪਾਂ ਭਲਾ ਲਾਂਗੇ ਲੈ ਵੀ ਤੇ ਬਈ ਹੁਣ ਇਹ ਕਾਰ ਦੀ ਗੱਲ ਕਰੇ ਤਾਂ ਨਾਮ ਕਾਰ ਦਾ ਨਾਮ ਕੀ ਹੈ ਇਹ ਰੇਨੋਲਟ ਵਾਲਿਆਂ ਦੀ ਗੱਡੀ ਹੈ ਜੀ ਨਾਮ ਹੈ ਇਹਦਾ ਫਲੂਐਂਸ ਜੀ ਫਲੂਐਂਸ ਰੇਨੋਲਟ ਫਲੂਐਂਸ ਠੀਕ ਹੈ ਤੁਸੀਂ ਇਹਦੇ ਫਸਟ ਓਨਰ ਹੋ ਜਾਂ ਸੈਕੰਡ ਓਨਰ ਕਰਦੇ ਆਪਾਂ ਸੈਕੰਡ ਹੈ ਤੁਸੀਂ ਸੈਕੰਡ ਓਨਰ ਹੋ ਠੀਕ ਔਰ ਗੱਲ ਕਰਾ ਡੀਜ਼ਲ ਦੀ ਪੈਟਰੋਲ ਦੀ ਇਹ ਡੀਜ਼ਲ ਵੇਰੀਐਂਟ ਹੈ ਡੀਜ਼ਲ ਦੀ ਅਲਾਈ ਵਗੈਰਾ ਬਈ ਕਾਰ ਨੂੰ ਹੈਗੇ ਨੇ ਹਨਾ ਤੇ ਪੰਜਾਬ ਨੰਬਰ ਦੀ ਕਾਰ ਹੈ ਤੁਸੀਂ ਕਾਰ ਚਾਹ ਕਲ ਮਾਡਲ ਕਿੰਨਾ ਕਰਦਾ ਵੀਰੇ ਇਹਦਾ ਇਹ 2014 ਮਾਡਲ ਹੈ 14 ਮਾਡਲ ਲੈ ਵੀ 14 ਮਾਡਲ ਕਾਰ ਆ ਅਲਾਈ ਕਾਰ ਨੂੰ ਦੇਖੋ ਚੈੱਕ ਕਰੋ ਵੀ ਹਨਾ ਤੇ ਬਕੀ ਟਾਇਰਾਂ ਦੀ ਗੱਲ ਕਰਨਾ ਟਾਇਰ ਕਿੰਨੇ ਕਿ ਪ੍ਰਸੈਂਟ ਪਾਏ ਨੇ ਬਈ ਕਾਰ ਦੇ ਤੇ ਟਾਇਰ ਗੁੱਡਇਰ ਦੇ ਹੈਗੇ ਨੇ ਇਹੇ ਐਮਨੋ ਵੀ ਅੱਧੇ ਪਏ ਨੇ ਹੈਗੇ ਨੇ ਅੱਧੇ 50% ਰਟਾਇਰ ਪਏ ਨੇ ਬਈ ਕਾਰ ਦੇ ਬਈ ਹਾਂ ਅੱਛਾ ਇਹਦਾ ਇੰਡੀਅਨ ਕਿੰਨਾ ਸੀਸੀ ਆਉਂਦਾ ਵੀਰੇ ਕੁਝ ਪਤਾ ਇਹਦੇ ਬਾਰੇ ਇਹ ਹੈਗਾ ਜੀ 110 ਐਚਪੀ ਹੈ ਜੀ 110 ਹਾਂ ਅਨਸ਼ੋਰ ਯਾਨੀ ਕਿ ਇਹ ਵੀ ਉਹੀ 42 4300 ਵਾਲੀ ਹੈ ਠੀਕ ਹੈ ਵੀਰੇ ਵੱਡੀ ਅਨਸ਼ੋਰ ਵਾਲੀ ਨਹੀਂ ਹੂੰ ਹੂੰ ਔਰ ਇਹਦਾ ਐਵਰੇਜ ਵਗੈਰਾ ਕੱਢੀਏ ਤਾਂ ਕਿੰਨੀ ਕ ਐਵਰੇਜ ਹੈ ਐਵਰੇਜ ਹੈਗੀ 23 24 23 24 ਦੇ ਦੇ ਮੇਰੇ ਖਿਆਲ ਨਾਲ ਫਿਰ ਉਹੀ 1500 ਸੀਸੀ ਦੇ ਇੰਜਨ ਦੇ ਰੇਟ ਦੇ ਢੇਰ ਹੋ ਗਏ ਹਾਂ ਹਾਂ ਜੀ ਹਾਂ ਜੀ ਇੰਜਨ ਉਨਹੀਂ ਠੀਕ ਹੈ ਤੇ ਬਾਈ ਹਣਾ ਇਹ ਕਾਰ ਹੈ ਨਾ ਮੈਂ ਇਹਨੂੰ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਕਿਉਂਕਿ ਕਈਆਂ ਦੇ ਨਾ ਮਨ ਚ ਹੋ ਗਿਆ ਵੀ ਇਹ ਕਾਰ ਦੇਖਣਾ ਚਾਬੀ ਕਿਸ ਹਿਸਾਬ ਨਾਲ ਲੱਗਦੀ ਹੈ ਮੈਂ ਇਹਨੂੰ ਕਹਿੰਨੇ ਆਜੂਗਾ ਮੇਰੇ ਨਾਲ ਹਣਾ ਤੇ ਆਹ ਕਾਰ ਆਜੋ ਇੱਥੇ ਆਹ ਸਪੇਸ ਹੈ ਜਿਹੜੀ ਹਣਾ ਜਿਹੜੀ ਆਹ ਸਪੇਸ ਹੈ ਬਈ ਇੱਥੇ ਇਹਦੇ ਵਿੱਚ ਜਿਹੜੀ ਇਹ ਚਾਬੀ ਜਿਹੜੀ ਇਹ ਲੱਗਣੀ ਹੈਗੀ ਤੇ ਆਹ ਚੈੱਕ ਕਰੋ ਅਜੇ ਇਹ ਹੋ ਗਈ ਇਗਨੀਸ਼ਨ ਆਨ ਹੋ ਗਈ ਗੱਡੀ ਦੀ ਬਈ ਜਦੋਂ ਵੀ ਮੈਂ ਚਾਬੀ ਲਾਈ ਹਣਾ ਤੇ ਇੱਥੇ ਮੈਂ ਬ੍ਰੇਕ ਦੱਬ ਕੇ ਬਣਾ ਕਲਚ ਦੱਬ ਕੇ ਮੈਂ ਆਹ ਪੁਸ਼ ਬਟਨ ਵਾਲਾ ਬਟਨ ਦੱਬਦਾ ਕੰਡੀ ਸਟਾਰਟ ਹੋ ਗਈ ਠੀਕ ਹੈ ਇਹ ਸਟਾਰਟ ਆ ਬਈ ਕਾਰ ਤੁਹਾਡੇ ਸਾਹਮਣੇ ਤੇ ਕਾਰ ਦੇ ਗੇਅਰਾਂ ਦੀ ਗੱਲ ਕਰਾਂ ਮੈਂ 6 ਸਪੀਡ ਗੇਅਰ ਆਉਂਦੇ ਨੇ ਜਿਹੜੇ ਫਰੰਟ ਦੇ ਆਉਣਗੇ ਇੱਕ ਹੋਗਾ ਬੈਕ ਤੁਹਾਡਾ ਬਈ ਹੁਣ ਇਹਦੇ ਮੈਂ ਫੀਚਰਾਂ ਦੀ ਜਿਹੜੀ ਗੱਲ ਕਰਾਂ ਮੈਂ ਫੀਚਰ ਤੁਹਾਨੂੰ ਦਿਖਾ ਦਾਂ ਵਿੰਡੋ ਦੀ ਗੱਲ ਕਰਨ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਆਪਾਂ ਨੂੰ ਜਿਹੜਾ ਆਟੋਮੈਟਿਕ ਅਡਜਸਟੇਬਲ ਤੇ ਆਟੋਮੈਟਿਕ ਫੋਲਡੇਬਲ ਜਿਹੜੇ ਮਿਰਰ ਮਿਲਦੇ ਨੇ ਆਪਾਂ ਚੈੱਕ ਕਰੋ ਬਈ ਹੈ ਤੇ ਅਡਜਸਟ ਵੀ ਆਪਾਂ ਇੱਥੇ ਕਰ ਸਕਦੇ ਹਾਂ ਠੀਕ ਹੈ ਬਈ ਕਾਰ ਦੀ ਕੰਡੀਸ਼ਨ ਦੀ ਮੈਂ ਗੱਲ ਕਰਾਂ ਵੀ ਹਾਂ ਜੇ ਮੈਂ ਆਹ ਚੈੱਕ ਕਰ ਸਕਦੇ ਆਪਾਂ ਜਿਹੜੀ ਇਹ ਇਹ ਸਾਰੀ ਇਹ ਚੀਜ਼ ਨਾ ਲੈਦਰ ਦੀ ਆ ਬਈ ਇਹ ਚੀਜ਼ ਪੂਰੀ ਵਧੀਆ ਪਈ ਹੈ ਕੋਈ ਇਹ ਨਹੀਂਗਾ ਤੁਹਾਨੂੰ ਆ ਕੇ ਵੀ ਹਨਾ ਕਾਰ ਦੇ ਵਿੱਚ ਤੁਸੀਂ ਮੈਨੂੰ ਲੱਗਦਾ ਕਮੀ ਤਾਂ ਤੁਸੀਂ ਕਾਢ ਹੀ ਨਹੀਂ ਸਕਦੇ ਬਈ ਕਾਰ ਦੇ ਵਿੱਚ ਇਹੋ ਜੀ ਕਾਰ ਦੀ ਕੰਡੀਸ਼ਨ ਹੈ ਤੇ ਬਾਕੀ ਸਾਰਾ ਕ੍ਰੋਮ ਦੇ ਆਪਾਂ ਉਹਦੇ ਵਿੱਚ ਹੈਂਡਲ ਮਿਲਣਗੇ ਤੇ ਇੱਥੇ ਆਪਾਂ ਨੂੰ ਲਾਈਟ ਮਿਲੂਗੀ ਕਿਉਂਕਿ ਜਦੋਂ ਵੀ ਆਪਾਂ ਨਾ ਰਾਤ ਬਰਾਤ ਆਪਾਂ ਗੱਡੀ ਅਗਰ ਆਪਾਂ ਰੋਡ ਤੇ ਰੋਡ ਸਾਈਡ ਖੜ੍ਹੀਏ ਗੱਡੀ ਆਪਣੀ ਆਪਾਂ ਵਿੰਡੋ ਖੋਲ ਲਈਏ ਤਾਂ ਇਹ ਲਾਈਟ ਬਈ ਹਨਾ ਸ਼ੋਅ ਹੁੰਦੀ ਹੈ ਕਿ ਉਹਦੇ ਵਾਸਤੇ ਆਪਾਂ ਨੂੰ ਕੋਈ ਪਿੱ ਤੇ ਹੁਣ ਬਈ ਅ ਅੰਦਰੋਂ ਮੈਂ ਦਿਖਾਉਣਾ ਏਵੇਂ ਨਾ ਉਹ ਇਹਦਾ ਇੱਕ ਯੂਨਿਕ ਜਿਹਾ ਬਈ ਹੈ ਨਾ ਇੱਕ ਅਲੱਗ ਜਿਹਾ ਸਟੀਅਰਿੰਗ ਆਉਂਦਾ ਅਲੱਗ ਜਿਹਾ ਡੈਸ਼ਬੋਰਡ ਆਉਂਦਾ ਵੀ ਇਹ ਇੱਕ ਜਿਹੜੀ ਫੁੱਲ ਲਗਜ਼ਰੀ ਗੱਡੀਆਂ ਹੁੰਦੀਆਂ ਨੇ ਨਾ ਉਹਨਾਂ ਦੇ ਵਿੱਚ ਆਉਂਦਾ ਅਕਸਰ ਹੈ ਗੱਡੀ ਦਾ ਬਾਹਰ ਲਈਏ ਵੀਰੇ ਨਾ ਆਪਣੀ ਇਹ ਹਾਂਜੀ ਹਾਂਜੀ ਬਾਹਰ ਲਈ ਹੈ ਜੀ ਇੰਪੋਰਟਡ ਗੱਡੀ ਆ ਬਈ ਹੈ ਨਾ ਕਾਰ ਦੀ ਕੰਡੀਸ਼ਨ ਤੇ ਐਵਰੇਜ ਪੱਖੋਂ ਦੀ ਮੈਂ ਗੱਲ ਕਰਾਂ ਵਧੀਆ ਪਈ ਹੈ ਤੇ ਬਾਈ ਨੂੰ ਕਹਿੰਦਾ ਵੀ ਅੰਦਰੋਂ ਦਿਖਾਊਗਾ ਹੁਣ ਇਹਦਾ ਫਿਰ ਏਸੀ ਇਕੱਲੇ ਬੰਦੇ ਵਾਸਤੇ ਜਾਂ ਅਲੱਗ-ਅਲੱਗ ਵਾਸਤੇ ਇਹ ਆਪਾਂ ਅਲੱਗ-ਅਲੱਗ ਵੀ ਕਰ ਸਕਦੇ ਆ ਜੀ। ਹੂੰ ਹੂੰ ਹੂੰ। ਮੈਂ ਇੱਧਰ ਟੈਂਪਰੇਚਰ ਆਪਾਂ ਇੱਧਰ ਵੀ ਸੈੱਟ ਕਰ ਸਕਦੇ ਆ ਉੱਧਰ ਵੀ ਸੈੱਟ ਕਰਦਿਆਂ। ਅੱਛਾ ਮੈਂ ਮਤਲਬ ਗੱਲ ਕਰਾ ਅਗਰ ਆਪਾਂ ਨੂੰ ਇੱਧਰ ਏਸੀ ਚਾਹੀਦਾ ਇੱਧਰ ਏਸੀ ਮਿਲ ਜੂ। ਇੱਧਰ ਆਪਾਂ ਨੂੰ ਹੀਟਰ ਦੇਂਦੇ ਇੱਧਰ ਹੀਟਰ। ਅਸੀਂ ਆਪਾਂ ਹੀਟਰ ਚਲਾ। ਠੀਕ ਹੈ। ਲਾਈ ਵੀ ਤਰ ਬਈ ਨਾ ਇਹ ਉੱਧਰਲਾ ਬੰਦਾ ਉਹਦਾ ਏਸ ਅਲੱਗ ਤੋਂ ਏਸੀ ਰੱਖ ਸਕਦਾ ਇੱਧਰਾਂ ਅਲੱਗ ਤੋਂ। ਜੇ ਤੁਹਾਨੂੰ 18 ਡਿਗਰੀ ਟੈਂਪਰੇਚਰ ਚਾਹੀਦਾ ਇੱਧਰ 18 ਵਿੱਚ ਮਿਲ ਜੂਗਾ। ਇੱਧਰਲੇ ਨੂੰ 20 ਵੀ ਮਿਲ ਜੂਗਾ। ਇਹ ਅਲੱਗ-ਅ ਲੈ ਵੀ ਇਹਦਾ ਆ ਸ਼ੀਸ਼ਾ ਵੀ ਸੈਂਸਰ ਵਾਲਾ ਵੀਰੇ ਹਾਂ ਠੀਕ ਹੈ ਜਦ ਇਹਨੇ ਪਿੱਛੋਂ ਇਹਦੇ ਆ ਸੈਂਸਰ ਤੇ ਲਾਈਟ ਪੈਣੀ ਹੈ ਇਹਨੇ ਆਪੇ ਰਾਤ ਨੂੰ ਆਟੋਮੈਟਿਕ ਡਾਰਕ ਹੋ ਜਾਣਾ ਅੱਛਾ ਵੀ ਆਪਾਂ ਨੂੰ ਅੱਖਾਂ 'ਚ ਲਾਈਟ ਲੂਟ ਪੈਣ ਦੀ ਕੋਈ ਦਿੱਕਤ ਨਹੀਂ ਆਉਣੀ ਹਾਂ ਹਾਂ ਅੱਛਾ ਇਹਦੇ ਵਿੱਚ ਆਪਾਂ ਨੂੰ ਕੋਈ ਮਾਈਕ ਵੀ ਮਾਈਕ ਵੀ ਮਿਲਦਾ ਤੇ ਕ੍ਰੂਜ਼ ਕੰਟਰੋਲ ਹੈ ਵੀਰੇ ਇਹਦੇ ਵਿੱਚ ਨਾ ਹਾਂਜੀ ਕ੍ਰੂਜ਼ ਕੰਟਰੋਲ ਬਈ ਇਹਦੇ ਵਿੱਚ ਹੈਗਾ ਬਈ ਹੈ ਕ੍ਰੂਜ਼ ਕੰਟਰੋਲ ਆਪਾਂ ਇੱਥੋਂ ਨਾਲ ਕ੍ਰੂਜ਼ ਕੰਟਰੋਲ ਕ੍ਰੂਜ਼ ਕੰਟਰੋਲ ਐ ਸਪੀਡ ਲਿਮਟਡ ਵਾਲਾ ਹੈਗਾ ਠੀਕ ਹੈ ਆ ਇੱਥੋਂ ਇਹਦੀ ਲਾਈਟ ਇੱਥੋਂ ਆ ਚੈੱਕ ਕਰੋ ਇਧਰ ਸ਼ੀਸ਼ਾ ਵੀ ਹੈਗਾ ਡਰਾਈਵਰ ਵਾਸਤੇ ਵੀ ਅਕਸਰ ਗੱਡੀ ਦੇ ਵਿੱਚ ਡਰਾਈਵਰ ਵਾਸਤੇ ਸ਼ੀਸ਼ਾ ਨਹੀਂ ਆਉਂਦਾ ਸ਼ੀਸ਼ਾ ਵੀ ਹੈਗਾ ਤੇ ਇਹ ਵੀ ਜਦ ਆਪਾਂ ਨੂੰ ਸਲਾਈਡ ਕਰਦੇ ਨਾ ਲਾਈਟ ਇਹਦੀ ਆਨ ਹੋ ਜਾਂਦੀ ਹੈ ਚੈੱਕ ਕਰੋ ਇਹਨੂੰ ਇਧਰ ਸਾਈਡ ਤੇ ਕਰਿਆ ਇਹਦੀ ਲਾਈਟ ਆਨ ਹੋ ਗਈ ਠੀਕ ਹੈ ਇਧਰ ਇਹ ਨਾਲ ਅਰਥਿੰਗ ਇਧਰ ਹੋਈ ਹੋਈ ਹੈ ਬਈ ਆ ਚੈੱਕ ਕਰੋ ਹੈਨਾ ਫੀਚਰ ਤਾਂ ਦੇਖਣ ਨੂੰ ਛੋਟਾ ਜਿਹਾ ਲੱਗਦਾ ਪਰ ਵੱਡੀ ਚੀਜ਼ ਹੈ ਬਈ ਹੈਨਾ ਦੇਖੋ ਬਈ ਤੇ ਇਧਰ ਆਪਣਾ ਗਲੋਵ ਬਾਕਸ ਆਪਣਾ ਕੋਈ ਆਪਣੇ ਐਨਕਾਂ ਵਗੈਰਾ ਰੱਖਣੀਆਂ ਨੇ ਬਈ ਹੈਨਾ ਇਹ ਲਾਈਟਾਂ ਵਗੈਰਾ ਦਾ ਆਪਣਾ ਜਿਹੜਾ ਅੱਗੇ ਪਿਛੇੜੂ ਕਰਨਾ ਪਾ ਤੇ ਇਧਰ ਵੀ ਆਪਣੀ ਹੈ ਗਿਆ ਉਦਾਂ ਜਿਵੇਂ ਲਾਈਟ ਹੁੰਦੀ ਹੈ ਕੀ ਗਾ ਤੇ ਅ ਇਧਰ ਥੋੜਾ ਜਿਹਾ ਆਪਾਂ ਕਹਿੰਦੇ ਵੀ ਇਧਰ ਸਮਾਨ ਰੱਖਣ ਨੂੰ ਆਪਣਾ ਜੋ ਵੀ ਸਮਾਨ ਰੱਖਣਾ ਕੋਸ਼ਿਸ਼ ਕਰਨਾ ਸਾਰਾ ਕੁਝ ਹੋ ਜੂਗਾ ਬਈ ਤੇ ਇਹਦੇ ਵਿੱਚ ਹੀ ਮੇਰੇ ਹਿਸਾਬ ਨਾਲ ਅੱਗੇ ਬਈ ਇਧਰ ਏਸੀ ਦੀ ਉਧਰ ਤਾਂ ਨਹੀਂ ਹੈਗੀ ਏਸੀ ਵਾਲਾ ਵੀ ਹੈਗਾ ਜੀ ਇਹ ਚਾ ਹਾਂ ਹਾਂ ਵੀ ਇਹ ਹੈ ਨਾ ਕੂਲਿੰਗ ਕੋਡ ਹੁੰਦਾ ਇਹਦਾ ਮਤਲਬ ਉਧਰ ਅਗਰ ਸਮਾਨ ਕੋਈ ਰੱਖਣਾ ਕੋਈ ਬੋਤਲ ਰੱਖਣੀ ਹੈ ਪਾਣੀ ਦੀ ਉਹ ਆਟੋਮੈਟਿਕਲੀ ਠੰਡੀ ਕਰ ਦਿੰਦਾ ਬਈ ਮਤਲਬ ਵੀ ਬਾਈ ਜਾਨਸ ਕਈ ਵਾਰ ਆਪਾਂ ਪਾਣੀ ਭਰ ਲਈਏ ਹੈ ਨਾ ਕੁਝ ਕਰ ਲਈਏ ਪਾਣੀ ਗਰਮ ਹੋ ਜਾ ਆਪਾਂ ਠੰਡਾ ਕਰ ਸਕਦੇ ਇੱਥੋਂ ਤੇ ਇੱਕ ਹੋਰ ਬਈ ਗੱਲ ਆ ਦੇਖੋ ਜਿਹੜੇ ਵੀ ਮੈਂ ਤੁਹਾਨੂੰ ਦੱਸਿਆ ਦੀ ਇਹ ਮੈਂ ਬੀਮਰ ਆਡੀਆਂ ਦੇ ਵਿੱਚ ਫੰਕਸ਼ਨ ਆਉਂਦੇ ਨੇ ਹਨਾ ਉਹ ਵਾਲੇ ਫੰਕਸ਼ਨ ਵੀ ਆ ਦੇਖੋ ਬਈ ਹੈ ਨਾ ਇਹਦੇ ਵਿੱਚ ਕਟਰਨਸ ਵੀ ਲਾਏ ਹੋਏ ਨੇ ਆ ਦੇਖੋ ਇਹ ਕੋਈ ਆਫਟਰ ਮਾਰਕੀਟ ਦਾ ਨਹੀਂ ਹੈਗਾ ਇਹ ਵੀ ਲੱਗਾ ਲਗਾਇਆ ਜਿੱਦਾਂ ਕੰਪਨੀ ਦੇ ਪਿੱਛੋਂ ਆਇਆ ਠੀਕ ਹੈ ਇਹ ਵੀ ਉਹੀ ਗੱਲ ਕਹਿੰਦੇ ਸਾਹੂਕਾਰ ਵਾਲੀ ਗੱਡੀ ਹੈ ਬਈ ਕਾਰਾਂ ਦੀ ਕੰਡੀਸ਼ਨ ਠੀਕ ਹੈ ਆ ਚੈੱਕ ਕਰ ਲੋ ਪੂਰੀ ਫੁੱਲ ਫੀਲ ਪੂਰਾ ਲਗਜ਼ਰੀ ਹੁੰਦਾ ਜਿਹੜੇ ਕਟਰਨਸ ਮਿਲਦੇ ਨੇ ਆਪਾਂ ਨੂੰ ਅੱਗੇ ਅੱਗੇ ਨਹੀਂ ਮਿਲਦੇ ਕੱਲੇ ਪਿੱਛੇ ਪਿੱਛੇ ਹੀ ਮਿਲਦੇ ਨੇ ਬਈ ਹੈ ਤੇ ਇਹਦੇ ਵੀ ਪਿੱਛੇ ਸਪੇਸ ਹੈ ਬਈ ਪੂਰੀ ਵਧੀਆ ਹਾਂ ਜੀ ਹਾਂ ਸਪੇਸ ਪੂ ਇਸ ਟੈਨਸਰ ਇਹਦਾ ਇੱਕ ਤਾਂ ਖੁੱਲ ਜਾਂਦੀ ਹੈ ਠੀਕ ਹੈ ਵੀਰੇ ਡਿੱਗੀ ਡੁੱਗੀ ਜਿਹਦਾ ਪੂਰੀ ਲੇਰ ਹੈ ਸਪੇਸ ਪੂਰੀ ਹੈ ਬਈ ਤੇ ਕਰੋ ਡਿੱਗੀ ਪੂਰੀ ਸਾਫ਼ ਆ ਕੋਈ ਉਹ ਨਹੀਂ ਹੈਗਾ ਨਾ ਪੰਜਵਾ ਵੀ ਲਾਈ ਵੀ ਲਈ ਹੈ ਜੀ ਤਾਂ ਹਾਂ ਆ ਇਹਦੀ ਟੂਲ ਕਿਟ ਵਗੈਰਾ ਵੀ ਇਹ ਸਾਰੀ ਇੱਧਰ ਠੀਕ ਹੈ ਇਹਨਾਂ ਚੈੱਕ ਵਗੈਰਾ ਦਾ ਹਾਂ ਲੈ ਤੇ ਹੁਣ ਆਪਾਂ ਮੇਨ ਚੀਜ਼ ਦਿਖਾ ਦਈਏ ਗੱਡੀ ਦੀ ਜਿਹਦੇ ਨਾਲ ਗੱਡੀ ਚੱਲਣੀ ਆ ਬਈ ਤੁਹਾਡੀ ਹਨਾ ਹਾਂਜੀ ਆ ਚੈੱਕ ਕਰੋ ਬਈ ਲੈਓ ਇਹ ਆ ਦੇਖੋ ਬਈ ਹਨਾ ਸੀਲਿੰਗ ਵਗੈਰਾ ਫਰੰਟ ਸਾਰਾ ਅਰੀਜਨਲ ਪਿਆ ਬਈ ਗੱਡੀ ਦਾ ਬੌਂਡ ਨਾਲ ਦਾ ਆ ਸਲਿੱਪਾਂ ਵਗੈਰਾ ਹਾਲ ਤੱਕ ਉਦਾਂ ਹੀ ਲੱਗਿਆ ਪਈਆਂ ਜਿੱਦਾਂ ਕੰਪਨੀ ਚੋਂ ਆਉਂਦੀਆਂ ਆ ਲੈ ਚੈੱਕ ਕਰੋ ਬਈ ਤੇ ਹੁਣ 110 ਪੀਐਸਪੀ ਦਾ ਬਈ ਇਹਦਾ ਹੋਆ ਨਾ ਸਾਰਾ ਜਿਹੜੀ ਹੁੰਦਾ ਜਮ 185 ਆਉਂਦੀ ਹੈ ਲੇਕਿਨ ਹਾਂ ਇਹ 85 ਆਉਂਦੀ ਹੈ ਜੀ ਇੱਕ ਇਹ 110 ਵਾਲੀ ਆ 110 ਵਾਲੀ ਆ ਇਹ ਪ੍ਰੋਪਰ ਬਈ ਹਣਾ ਗੱਲ ਕਰਾਂ ਮੈਂ ਵੀ ਕਿਸੇ ਪਾਸੋਂ ਕੋਈ ਮੈਂ ਜਦੋਂ ਦੇਖਣਾ ਲੀਕੇਜ ਨਹੀਂ ਮੈਨੂੰ ਦਿਖ ਰਹੀ ਪਈ ਹੈ ਵੀ ਕਿ ਜੋ ਹੈ ਨੀ ਕਿ ਜਿੰਨੇ ਨਾਲ ਖੁੱਲਿਆ ਕਰਿਆ ਹੋਇਆ ਜੈਨੂਆ ਨਾਲ ਜਿੰਨੀ ਚੰਗੀ ਠੀਕ ਹੈ ਜੀ हां ਲੱਗੀ ਵੱਜੀ ਵੀ ਨਹੀਂ ਹੋਈ ਹੋਈ ਹੈ ਦੇ ਵੀ ਬਈ ਮੇਤਰਾ ਜਿਹਸਾ ਉਹਨਾਂ ਨੂੰ ਮੈਂ ਦੇਖ ਰਿਹਾ ਬਈ ਹਨਾ ਜਿੰਨੀ ਸਾਨੂੰ ਦੇਖਣੀ ਆਉਂਦੀ ਹੈਗੀ ਅਸੀਂ ਕਹਿ ਰਹੇ ਹਾਂ ਵੀ ਹਨਾ ਵੀ ਲੱਗੀ ਵੱਜੀ ਕਿਸੇ ਪਾਸੋਂ ਨਹੀਂ ਹੋਈ ਤੇ ਇਹਦਾ ਇਧਰਲੀ ਲਾਈਟ ਤੁਸੀਂ ਸਾਫ਼ ਕਰੀ ਹੋਈ ਹੈ ਹਾਂ ਜੀ ਬਈ ਇਹ ਚ ਜਿਹੜੀ ਧੁੰਦ ਜੀ ਬਣਦੀ ਸੀ ਉਹ ਕਰਕੇ ਕਰਾਈ ਬਾਕੀ ਸਾਰਾ ਓਕੇ ਆ ਇਧਰਲੀ ਮੈਂ ਬਾਈ ਨੂੰ ਕਹਿੰਦਾ ਵੀ ਨੇੜੇ ਆ ਕੇ ਦਿਖਾ ਦੂਗਾ ਕਾਰ ਤੇ ਚੈੱਕ ਕਰੋ ਵੀ ਜੋ ਚੈੱਕ ਕਰਨ ਆਉਂਦਾ ਨਾ ਵੀ ਐਕਸੀਡੈਂਟਲ ਚੀਜ਼ਾਂ ਜਿਹੜੀਆਂ ਜਦੋਂ ਆਪਾਂ ਕੇਵਰ ਬਾਈ ਚਾਂਸ ਦੇਖਣਾ ਆਉਂਦਾ ਵੀ ਹਨਾ ਵੀ ਕੀ ਹੈ ਕੀ ਨਾ ਹੁਣ ਆ ਚੀਜ਼ਾਂ ਉਹਦੇ ਵਿੱਚ ਮੁੜ ਜਾਂਦੀਆਂ ਨੇ ਵੀ ਆ ਚੀਜ਼ਾਂ ਖਰਾਬ ਹੋਈ ਜਾਂਦੀਆਂ ਨੇ ਆ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ ਨਾ ਆਹ ਜਿਆ ਇਹ ਸਾਰਾ ਕੁਝ ਵੀ ਹਨਾ ਮਿੰਗਾ ਡੱਡਾ ਹੋ ਜਾਂਦਾ ਜੇ ਕੁਝ ਲੱਗਿਆ ਬੱਜਾ ਹੁਣ ਤੁਹਾਡੇ ਸਾਹਮਣੇ ਆ ਪ੍ਰੋਪਰ ਕੰਪਨੀ ਫਿਟਡ ਪਿਆ ਵੀ ਸਾਰਾ ਹਨਾ ਆ ਦੇਖੋ ਇਹਦੇ ਆ ਸਟicker ਵੀ ਹਾਲ ਤੱਕ ਲੱਗੇ ਪੈੜੇ ਨਹੀਂ ਇਹ ਜਦੋਂ ਨਰਮਾ ਅਗਰ ਆਪਾਂ ਪਾਲੀਏ ਨਾ ਮਾਰਕੀਟ ਤੋਂ ਲੈ ਕੇ ਉਹਦੇ ਨਹੀਂ ਆਉਂਦਾ ਇਹ ਦਵਾਰਾ ਬਣਦੀ ਨਹੀਂ ਇਹ ਉਹ ਗੱਲ ਦਵਾਰੋਂ ਬਣਦੀ ਨਹੀਂ ਇਵਨ ਕਿ ਜ ਹਾਂ ਲਾਈਟ ਜੈਨੂਨ ਨਾਲ ਦੀ ਹੈ ਲਾਈਟ ਜੈਨੂਨ ਆ ਬਈ ਹੈ ਤੇ ਇਹਦਾ ਮੈਂ ਤੁਹਾਨੂੰ ਦਾ ਬੋਨਡ ਵੀ ਨਾਲ ਦਾ ਸਾਰਾ ਕੁਝ ਬਈ ਨਾਲ ਦਾ ਗੱਡੀ ਦਾ ਤੇ ਬਾਕੀ ਜਦੋਂ ਤੁਸੀਂ ਆਓਗੇ ਬਈ ਟਰਾਈ ਲੋਂਗੇ ਮੈਨੂੰ ਨਹੀਂ ਲੱਗਦਾ ਤੁਸੀਂ ਟਰਾਈ ਦੇ ਵਿੱਚ ਕਾਰ ਨੂੰ ਫੇਲ ਕਰਦੋਂ ਬਈ ਹੈ ਇਹਦਾ ਕਾਰ ਦਾ ਚਲਦੀ ਦਾ ਮੈਂ ਸ਼ਾਰਟ ਵੀ ਵੀ ਚਲਾ ਦੂੰਗਾ ਬਈ ਹੈ ਫਲੂਐਂਸ 2014 ਮਾਡਲ ਸੈਕੰਡ ਓਨਰ ਹਾਂਜੀ ਇਹਦਾ ਕਿੰਨਾ ਰੇਟ ਰੱਖਿਆ ਬਈ ਇਹਦਾ ਰੇਟ ਆਪਾਂ ਦੇਣੀ ਜੇ 3,85,000 3,85,000 ਦੀ ਇਮਾਨਦਾਨ ਮੌਕੇ ਤੇ ਕੁਝ ਕਰ ਦਾਂਗੇ ਕਰ ਦਾਂ ਲਾਈ ਬਈ ਹੈ ਨਾ ਪ੍ਰੋਪਰ ਘਰੇਲੂ ਕਾਰ ਹੈ ਰੇਟ ਵੀ ਕੁਝ ਵੀ ਨਹੀਂ ਹੈਗਾ ਇੰਨੇ ਕੁ ਰੇਟ ਦੇ ਵਿੱਚ ਤਾਂ ਗੱਲ ਕਰਾਂ ਬਈ ਹਨਾ ਇੱਕ ਸਵਿਫਟ ਗੱਡੀ ਆਉਂਦੀ ਆ ਆਡੀ ਬੀਮਰ ਦੇ ਫੰਕਸ਼ਨ ਵਾਲੀ ਜਿਹੜੀ ਕਾਰ ਤੁਹਾਨੂੰ ਮੈਂ ਦੇ ਰਿਹਾ ਬਈ ਹੈ ਤੇ ਇਹ ਕਾਰ ਬਈ ਜੇ ਕਿਸੇ ਨੇ ਲੈਣੀ ਹੈ ਕੋਈ ਚਾਹਵਾਨ ਹੈਗਾ ਵੱਡੀ ਲੰਮੀ ਲੰਝੀ ਕਾਰ ਆ ਅਲਾਏ ਵਾਲਾ ਮਾਡਲ ਹੈ ਟੌਪ ਮਾਡਲ ਕਾਰ ਆ ਸਾਰੇ ਫੀਚਰ ਕਾਰ 'ਚ ਹੈਗੇ ਨਾ ਅਗਰ ਕਿਸੇ ਨੇ ਕਾਰ ਲੈਣੀ ਹੈ ਤਾਂ ਤੁਸੀਂ ਡੀਲ ਕਰੈਕ ਕਰ ਸਕਦੇ ਹੋ ਨੰਬਰ ਸਕਰੀਨ ਤੇ ਪਾਤਾ ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਦੇ ਵਿੱਚ ਆ ਜਾ ਬਈ ਸასი ਕਾਲ